ਤੁਰਤ ਸ਼ਾਮ ਨੂੰ ਇਹ ਜਿਹੜੇ ਆਪਣੀ ਸਕੂਟਰ ਤੇ ਆ ਰਹੇ ਸੀਗੇ ਜਦੋਂ ਸਾਡੀ ਪੁਲਿਸ ਪਾਲਟੀ ਨੇ ਇਹਨਾਂ ਨੂੰ ਰੋਕ ਕੇ ਇਹਨਾਂ ਦੀ तलाशी ਕਰਦੇ ਹੋਏ ਪੁੱਛੀ ਤਾਂ ਇਹਨਾਂ ਕੋਲ 100 ਗ੍ਰਾਮ ਅਫੀਨ ਤੇ 1 ਕਿਲੋ ਕੁਤੀ ਗ੍ਰਾਮ ਪਰ ਕੁਝ ਸਾਨੂੰ ਜਿਹੜੇ ਤੱਥ ਆਏ ਨੇ ਸਾਹਮਣੇ ਵੀ ਇਹ ਪਹਿਲਾਂ ਵੀ ਚੋਰੀ ਛੱਪੇ ਇਹ ਕੰਮ ਕਰਦੇ ਰਹੇ ਜੋ ਗਤੀ ਇਨਸਫਲਟ ਇਹਨਾ ਹਰਵਿੰਦਰ ਸਿੰਘ ਅਤੇ ਕੋਵਿੰਦਰ ਕੌਰ ਦੋਨੋਂ ਪਤੀ ਪਤਨੀ ਨੇ ਇਹਨਾਂ ਕੱਲ ਰਾਤ ਸ਼ਾਮ ਨੂੰ ਇਹ ਆਪਣੀ ਸਕੂਟਰੀ ਤੇ ਆ ਰਹੇ ਸੀਗੇ ਜਦੋਂ ਸਾਡੀ ਪੁਲਿਸ ਪਾਲਟੀ ਨੇ ਇਹਨਾਂ ਨੂੰ ਰੋਕ ਕੇ ਇਹਨਾਂ ਦੀ ਤਲਾਸ਼ੀ ਕਰਨ ਦੀ ਕੀਤੀ ਤਾਂ ਇਹਨਾਂ ਕੋਲੋਂ 100 ਗ੍ਰਾਮ ਅਫੀਮ ਤੇ 1 ਕਿਲੋ ਭੂਕੀ ਬਰਾਮਦ ਹੋਈ ਇਹ ਇਸਤੇ ਅਸੀਂ ਕਾਰਵਾਈ ਕਰ ਰਹੇ ਹਾਂ ਜਿਹੜਾ ਹੈਗਾ ਕੇਸ ਅਰਜਿਸਟਰੀ ਦਾ ਬੈਕਗ੍ਰਾਉਂਡ ਵਗੈਰਾ ਕੀ ਹੈ ਕਿ ਇਹਨਾਂ ਦਾ ਜਿਹੜਾ ਹੈਗਾ ਬੈਕਗ੍ਰਾਉਂਡ ਫਿਲਹਾਲ ਇਹਨਾਂ ਦੇ ਤਪतीश ਚੱਲ ਰਹੀ ਹੈ ਪਰ ਕੁਝ ਸਾਨੂੰ ਜਿਹੜੇ ਤੱਥ ਆਏ ਨੇ ਸਾਹਮਣੇ ਵੀ ਇਹ ਪਹਿਲਾਂ ਵੀ ਚੋਰੀ ਛੱਪੇ ਇਹ ਕੰਮ ਕਰਦੇ ਰਹੇ ਨੇ ਇਹ ਸਭ ਗੱਲ ਤੇ ਨਹੀਂ ਕਿ ਕਿਹੜੇ ਏਰੀਆ ਦੇ ਵਿੱਚ ਤੋਂ ਮਾਇ ਜੀ ਜਹਾ ਬਾਲਕੀ ਨਹੀਂ ਇਹ ਸਮਰਾਲੇ ਏਰੀਆ ਦੇ ਵਿੱਚ ਉਸ ਸਪਲਾਇਰ ਨੇ ਇੱਕ ਕਿਸੇ ਪਾਸੋਂ ਇਹਨਾਂ ਦੇ ਹੈਗਾ ਲਿੰਕ ਉਹ ਅਸੀਂ ਖੁੰਘਾਲ ਰਹੇ ਹਾਂ ਜਦੋਂ ਉਹਦਾ ਪਤਾ ਲੱਗੂ ਵੀ ਤੁਹਾਨੂੰ ਅਸੀਂ ਦੱਸ ਦਾਂਗੇ ਇਹ ਤੇ ਤਫਤੀਸ਼ ਜਾ ਰਹੀ ਹੈ ਇਹ ਦੱਸਿਆ ਕਿ ਕਿੱਥੋਂ ਲੈ ਕੇ ਕਿਹਨੂੰ ਦੇ ਜਾ ਰਹੇ ਸੀ ਉਹ ਅਜੇ ਤਫਤੀਸ਼ ਦਾ ਮੈਟਰ ਆ ਫਿਰ ਉਹ ਤੋਂ ਬਾਅਦ ਦਾ ਪਹਿਲਾਂ ਨੂੰ ਕੀ ਪਰਚਾ ਨਹੀਂ ਪਹਿਲਾਂ ਇਹ ਕਿੱਥੋਂ ਫੜੇ ਰਹੀਏ ਇਹ ਅਸੀਂ ਫੜੇ ਨੇ ਚੰਡੀਗੜ੍ਹ ਰੋਡ ਤੋਂ ਕਿੰਨੇ ਪਾਸ